ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਬਿਜਾਈ ਦਾ ਕੰਮ ਕਣਕ ਦਾ ਜ਼ੋਰਾਂ ਨਾਲ ਚੱਲ ਰਿਹਾ। ਆਪਾਂ ਕਈ ਤਰ੍ਹਾਂ ਦੀ ਬੀਜ ਦੀ ਸੋਧ ਕਰ ਰਹੇ ਹਾਂ। ਕੁਝ ਜ਼ਿਮੀਂਦਾਰ ਭਰਾ ਕੀੜੇਮਾਰ ਔਰ ਕੁਝ ਉੱਲੀਨਾਸ਼ਕ ਦਵਾਈਆਂ ਦੇ ਨਾਲ ਕਣਕ ਦੇ ਬੀਜ ਦੀ ਸੋਧ ਕਰ ਰਹੇ ਆ। ਖੈਰ, ਇਹ ਜ਼ਰੂਰੀ ਵੀ ਹੁੰਦਾ। ਅੱਜ ਜੋ ਅੱਜ ਤੁਹਾਨੂੰ ਇੱਕ ਤਰੀਕਾ ਜਾਂ ਇੱਕ ਵਿਧੀ ਜਿਹੜੀ ਗੱਲ ਕਰੂੰਗਾ, ਉਹ ਇੱਕ ਬਹੁਤ ਹੀ ਉੱਨਤ ਵਿਧੀ ਹੈ, ਜਿਸ ਨੂੰ ਅਸੀਂ ਸੀਡ ਬਾਇਓਪ੍ਰਾਈਮਿੰਗ ਕਹਿੰਦੇ ਹਾਂ, ਜਿਸ ਦੇ ਵਿੱਚ ਆਪਾਂ ਜੈਵਿਕ ਜਿਹੜੇ ਜੀਵਾਣੂ ਜਾਂ ਜਿਵੇਂ ਮਿੱਤਰ ਉੱਲੀਆਂ ਜਾਂ ਮਿੱਤਰ ਬੈਕਟੀਰੀਆ ਨੇ ਕੁਝ, ਉਹਨਾਂ ਦੇ ਨਾਲ ਆਪਾਂ ਬੀਜਣ ਤੋਂ ਪਹਿਲਾਂ ਬੀਜ ਨੂੰ ਹਾਈਡਰੇਟ ਕਰਦੇ ਹਾਂ, ਜਿਸ ਦੇ ਕਈ ਫਾਇਦੇ ਹੁੰਦੇ ਆ ਜੀ। ਪੰਜ ਛੇ ਮੇਨ ਫਾਇਦੇ ਜਿਹੜੇ ਹੁੰਦੇ ਆ, ਜੇ ਆਪਾਂ ਸਭ ਤੋਂ ਮੁੱਖ ਫਾਇਦਿਆਂ ਦੇ ਵਿੱਚੋਂ ਗੱਲ ਕਰੀਏ ਤਾਂ ਜਿਹੜੀ ਕਿ ਸਭ ਤੋਂ ਆਪਾਂ ਨੂੰ ਮੇਨ ਲੋੜ ਵੀ ਹੁੰਦੀ ਆ ਫਸਲ ਦੇ ਵਿੱਚ, ਜਿਹੜਾ ਇੱਕਸਾਰ ਜਮਾ ਔਰ ਕੱਲਾ ਕੱਲਾ ਦਾਣਾ ਉੱਗੇ। ਜੇ ਆਪਾਂ ਸੀਡ ਬਾਇਓਪ੍ਰਾਈਮਿੰਗ ਕਰਦੇ ਆ ਤਾਂ ਉਸ ਦੇ ਨਾਲ ਆਪਣਾ ਜਿਹੜਾ ਬੀਜ ਹੈ, ਕੱਲਾ ਕੱਲਾ ਦਾਣਾ ਉੱਗਦਾ ਔਰ ਬੜਾ ਵਧੀਆ ਜਮਾ ਔਰ ਬੜਾ ਤੇਜ਼ੀ ਨਾਲ ਹੋ ਜਾਂਦਾ। ਦੂਸਰੀ ਚੀਜ਼ ਹੁੰਦੀ ਹੈ ਜੀ, ਆਪਾਂ ਆਪਾਂ ਨੂੰ ਹੁੰਦਾ ਵੀ ਜੋ ਮਿੱਟੀ ਤੋਂ ਲੱਗਣ ਵਾਲੇ ਕੁਝ ਰੋਗ ਨੇ, ਉਹਨਾਂ ਤੋਂ ਵੀ ਬਚਾਅ ਕਰੀਏ। ਉਸ ਦੇ ਲਈ ਵੀ ਕਾਫੀ ਜਿਹੜਾ ਹੱਦ ਤੱਕ ਆਪਾਂ ਜੋ ਮਿੱਟੀ ਤੋਂ ਲੱਗਣ ਵਾਲੇ ਜਾਂ ਕੁਝ ਰੋਗ ਨੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਤੀਸਰੀ ਚੀਜ਼ ਹੁੰਦੀ ਹੈ ਜੀ, ਜਿਹੜਾ ਕੁਝ ਕੁ ਆਪਾਂ ਨੂੰ ਪਤਾ ਮੌਸਮ ਦੇ ਵਿੱਚ ਕਈ ਵਾਰ ਤਬਦੀਲੀਆਂ ਦੇਖਣ ਨੂੰ ਮਿਲਦੀਆਂ ਨੇ, ਤਾਂ ਜਿਹੜੀ ਮੌਸਮ ਦੀ ਅਸਹਿਣਸ਼ੀਲਤਾ ਨੂੰ ਬਰਕਰਾਰ ਰੱਖਣ ਦੇ ਲਈ ਵੀ ਤਾਂ ਕਿ ਮੌਸਮ ਦਾ ਪ੍ਰਭਾਵ ਘੱਟ ਤੋਂ ਘੱਟ ਬੂਟੇ ਦੇ ਪਿਆ, ਉਹਨੂੰ ਉਹ ਬੂਟੇ ਦੇ ਉੱਪਰ ਘੱਟ ਤੋਂ ਘੱਟ ਆਵੇ, ਉਸ ਨੂੰ ਤਣਾਅ ਮੁਕਤ ਰੱਖਣ ਦੇ ਲਈ ਵੀ ਆਪਾਂ ਸੀਡ ਬਾਇਓਪ੍ਰਾਈਮਿੰਗ ਦਾ ਸਹਾਰਾ ਲੈ ਸਕਦੇ ਹਾਂ। ਚੌਥਾ ਮੇਨ ਜਿਹੜੇ ਤੱਤਾਂ ਦੀ ਘਾਟ ਦੀ ਪੂਰਤੀ ਦੇ ਲਈ ਵੀ ਆਪਾਂ ਨੂੰ ਜਿਹੜੀ ਸੀਡ ਬਾਇਓਪ੍ਰਾਈਮਿੰਗ ਕਰਨੀ ਚਾਹੀਦੀ ਹੈ, ਕਿਉਂਕਿ ਸ਼ੁਰੂਆਤੀ ਟਾਈਮ ਦੇ ਵਿੱਚ ਜਿਹੜੀ ਗਰੋਥ ਹੈ ਉਹ ਬਹੁਤ ਵਧੀਆ ਹੁੰਦੀ ਹੈ। ਹੁਣ ਕਰੀਏ ਕਿਸ ਤਰੀਕੇ ਜੀ? ਇਹਦੇ ਦੋ ਤਿੰਨ ਪ੍ਰੋਡਕਟ ਆਉਂਦੇ ਆ ਮੇਨਲੀ। ਜੇ ਆਪਾਂ ਗੱਲ ਕਰਦੇ ਹਾਂ ਵੀ ਖੇਤੀਬਾੜੀ ਯੂਨੀਵਰਸਿਟੀ ਚੋਂ ਵੀ ਆਪਾਂ ਨੂੰ ਇੱਕ ਟੀਕਾ ਮਿਲ ਜਾਂਦਾ, ਜਿਹਨੂੰ ਆਪਾਂ ਕੰਸੋਰਸ਼ੀਅਮ ਦੇ ਰੂਪ ਦੇ ਵਿੱਚ ਵਰਤ ਸਕਦੇ ਹਾਂ। ਮਾਰਕੀਟ ਦੇ ਵਿੱਚ ਗੱਲ ਕਰੀਏ, ਆਪਣੇ ਕੋਲੇ IPL Biological ਦਾ ਇੱਕ ਪ੍ਰੋਡਕਟ ਆਉਂਦਾ ਜੀ ਤਿੰਨ ਸੌ ਸੱਠ। ਇਹ ਉਹ ਪ੍ਰੋਡਕਟ ਹੈ ਜਿਸ ਦੇ ਨਾਲ ਆਪਾਂ ਜਿਹੜਾ ਸੋਧ ਕਰ ਸਕਦੇ ਹਾਂ ਆਪਣੇ ਜਾਂ ਸੀਡ ਨੂੰ ਬਾਇਓਪ੍ਰਾਈਮ ਕਰ ਸਕਦੇ ਹਾਂ। ਢਾਈ ਤੋਂ ਲੈ ਕੇ ਤਿੰਨ ਐਮ ਐਲ ਪ੍ਰਤੀ ਕਿਲੋ ਬੀਜ ਦੇ ਨਾਲ ਜੇ ਆਪਾਂ ਸੋਧਦੇ ਹਾਂ ਤਿੰਨ ਸੌ ਸੱਠ ਦੇ ਨਾਲ, ਤਾਂ ਆਪਾਂ ਨੂੰ ਜੋ ਮੈਂ ਚੀਜ਼ਾਂ ਦੱਸੀਆਂ ਵੀ ਆਪਾਂ ਤਣਾਅ ਮੁਕਤ ਵੀ ਰੱਖ ਸਕਦੇ ਹਾਂ, ਵਧੀਆ ਇੱਕ ਸਰ ਜਮਾ ਵੀ ਕਰ ਸਕਦੇ ਹਾਂ ਬੂਟੇ ਦਾ, ਉਸ ਨੂੰ ਵਧੀਆ ਪੈਦਾਵਾਰ ਵੱਲ ਵੀ ਆਪਾਂ ਜਿਹੜਾ ਸ਼ੁਰੂਆਤੀ ਕਦਮ ਪੁੱਟ ਸਕਦੇ ਹਾਂ। ਸੋ ਇਸ ਨੂੰ ਢਾਈ ਤੋਂ ਤਿੰਨ ਐਮ ਐਲ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ ਆਪਾਂ ਲਗਾ ਲੈਣਾ ਹੈ ਔਰ ਛਾਵੇਂ ਸੁਕਾ ਕੇ ਜਿਹੜੀ ਬਿਜਾਈ ਕਰਨੀ ਹੈ। ਇਸ ਦੇ ਨਾਲ ਆਪਾਂ ਨੂੰ ਵਧੀਆ ਫਾਇਦੇ ਦੇਖਣ ਨੂੰ ਮਿਲਣਗੇ। ਧੰਨਵਾਦ।